ਲੁੱਟੇ ਪੁੱਟੇ ਗਏ ਪੰਜ ਗੁੱਜਰ ਭਾਈ।
ਪੰਜ ਛੇ ਭਰਾ ਸੀਗਾ, ਕੱਖ ਵੀ ਨਹੀਂ ਰਿਹਾ ਔਰ ਆਹ ਸਾਰੇ ਦਾ ਸਾਰਾ ਜਿਹੜਾ ਉੱਜੜ ਗਿਆ ਵਾ।
ਵਰਿਆ ਕੁਦਰਤ ਦਾ ਕਹਿਰ।
ਕੱਖ ਨਹੀਂ ਰਿਹਾ, ਅੱਗ ਹਲੇ ਤੱਕ ਬਲਣ ਡਈ ਆ।
ਕੱਖ ਨਾ ਬਚਿਆ, ਦੁਧਾਰੂ ਪਸ਼ੂ ਹੋਏ ਅੰਨ੍ਹੇ।
ਔਰ ਮੱਝਾਂ ਜਿਹੜੀਆਂ ਵਾ ਉਹ ਅੱਧੀਆਂ ਸੜ ਗਈਆਂ ਵਾ, ਛੋਟੇ ਛੋਟੇ ਬੱਚੇ, ਗਾਵਾਂ ਸੜ ਗਈਆਂ ਵਾ। ਔਰ ਕਿਤੇ ਨਾ ਕਿਤੇ ਆਪਾਂ ਜਗਦੀਆਂ ਜ਼ਮੀਰਾਂ ਵਾਲੇ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਆਪਣੇ ਦਸਵੰਧ ਚੋਂ, ਉਹ ਕਿਰਤ ਕਮਾਈ ਚੋਂ ਇਹਨਾਂ ਪਰਿਵਾਰਾਂ ਦੀ ਆ ਕੇ ਇੱਥੇ ਮਦਦ ਕਰੋ।
ਅੰਮ੍ਰਿਤਸਰ ਵਿਧਾਨ ਸਭਾ ਹਲਕੇ ਦਾ ਇਲਾਕਾ rajasansi ਤੇ ਅਧੀਨ ਪੈਂਦਾ ਪਿੰਡ ਅਦਲੀਵਾਲ ਵਿਖੇ ਗੁੱਜਰਾਂ ਦੇ ਇੱਕ ਤਬੇਲੇ ਨੂੰ ਅੱਗ ਲੱਗਣ ਕਾਰਨ 25 ਤੋਂ 30 ਦੁੱਧਧਾਰੂ ਜਾਨਵਰਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਅੱਗ ਅਚਾਨਕ ਲੱਗ ਗਈ, ਜਿਹਦਾ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਅੱਗ ਦੀ ਲਪੇਟ ਵਿੱਚ ਪੰਜ ਭਾਈਆਂ ਦੀਆਂ ਝੁੱਗੀਆਂ ਆ ਗਈਆਂ, ਜਿਸ ਕਾਰਨ ਅੱਗ ਇੰਨੀ ਭਿਆਨਕ ਸੀ, ਕਾਬੂ ਪਾਉਣਾ ਬਹੁਤ ਮੁਸ਼ਕਲ ਹੋ ਗਿਆ। ਉੱਥੇ ਉਹਨਾਂ ਵੱਲੋਂ ਰੋਜੀ ਰੋਟੀ ਲਈ ਪਸ਼ੂ ਪਾਲੇ ਗਏ ਸਨ, ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸਨ, ਜੋ ਕਿ 25 ਤੋਂ 30 ਪਸ਼ੂ ਅੱਗ ਦੀ ਲਪੇਟ ਵਿੱਚ ਆ ਕੇ ਮਾਰੇ ਗਏ।
ਔਰ ਰਾਤੀ ਜਦੋਂ ਹਨੇਰੀ ਝੱਖੜ ਆਇਆ ਔਰ ਇਹ ਪਰਿਵਾਰ ਜਿਹੜੇ ਆ ਗੁੱਜਰ ਵੀਰਾਂ ਦਾ ਡੇਰਾ ਸੀਗਾ ਇੱਥੇ, ਔਰ ਸਾਰੇ ਦੇ ਸਾਰਾ ਹੀ ਅੱਗ ਨਾਲ ਸਵਾਹ ਹੋ ਗਿਆ। ਇੱਕ ਘਰ ਦੇ ਵਿੱਚ ਇੱਕ ਸੂਈ ਤੱਕ ਨਹੀਂ ਬਚੀ। ਜੋ ਲੀੜਾ ਕੱਪੜਾ ਸੀਗਾ, ਜੋ ਗਹਿਣਾ ਗੱਟਾ ਸੀਗਾ ਇਹਨਾਂ ਦਾ, ਸਾਰਾ ਹੀ ਸੜ ਗਿਆ। ਔਰ ਬਹੁਤ ਸਾਰੀਆਂ ਮੱਝਾਂ ਜਿਹੜੀਆਂ ਵਾ ਉਹ ਸੜਨ ਦੇ ਨਾਲ ਮੌਤ ਹੋ ਗਈ। ਇਹਨਾਂ ਦਾ ਮੋਟਰਸਾਈਕਲ, ਇੱਕ ਘੋੜਾ ਸੀ ਵਿਚਾਰਿਆਂ ਦਾ, ਉਹ ਵੀ ਸੜ ਗਿਆ। ਬੇਜ਼ਬਾਨ ਜੀਵਾਂ ਦੀ ਜਿੱਥੇ ਜਾਨ ਗਈ, ਉੱਥੇ ਹੀ ਕਈ ਜਿਹੜੀਆਂ ਗਾਵਾਂ ਮੱਝਾਂ ਨੇ ਉਹਨਾਂ ਦੇ ਵਿਚਾਰੀਆਂ ਦੇ ਅੱਧੀਆਂ ਸੜੀਆਂ ਤੇ ਕਈਆਂ ਦੀ ਨਿਗਾਹ ਹੀ ਚਲੀ ਗਈ। ਮਤਲਬ ਇੰਨਾ ਕਹਿਰ ਹੋਇਆ ਇੱਥੇ ਵੀ ਚੀਸਾਂ ਨਿਕਲਦੀਆਂ ਵੀਡੀਓ ਵੇਖ ਕੇ, ਤੇ ਸਾਰਾ ਪਿੰਡ ਜਿਹੜਾ ਆਣ ਕੇ ਇੱਥੇ ਜਿਹੜਾ ਵੀ ਵੇਖਦਾ ਮਨ ਚੋਂ ਨਾ ਮਤਲਬ ਇਸ ਹਿਸਾਬ ਨਾਲ ਚੀਸਾਂ ਨਿਕਲਦੀਆਂ, ਇੰਨੀ ਤਕਲੀਫ ਹੁੰਦੀ ਵੇਖ ਕੇ ਵੀ ਕੁਦਰਤੀ ਆਫਤ ਦੇ ਨਾਲ ਜਿਹੜਾ ਵਾ ਇਹ ਪਰਿਵਾਰ ਦਾ ਕੱਖ ਵੀ ਨਹੀਂ ਰਿਹਾ ਵਿਚਾਰਿਆਂ ਦਾ, ਸਾਰਾ ਕੁਝ ਹੀ ਉੱਜੜ ਗਿਆ। ਮੇਰੀ ਬੇਨਤੀ NRI ਭਰਾਵਾਂ ਨੂੰ ਔਰ ਸਮਾਜ ਸੇਵੀ ਵੀਰਾਂ ਨੂੰ ਕਿ ਆਪਾਂ ਜਦੋਂ ਕਿਤੇ ਬਾਹਰ ਪੰਜਾਬ ਤੋਂ ਕਿਤੇ ਆਫਤ ਆਉਂਦੀ, ਸਾਰੇ ਜਣੇ ਚੱਲ ਜਾਂਦੇ ਆ। ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਹਨਾਂ ਨਾਲ ਖਲੋਈਏ। ਜੀਪੀਸੀ ਦੇ ਪ੍ਰਧਾਨ ਜਿਹੜੇ ਧਾਮੀ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਦੀ ਜਿਹੜੀ ਗੋਲਕ ਆ ਉਹ ਗਰੀਬ ਦਾ ਮੂੰਹ ਆ, ਔਰ ਇਹ ਗਰੀਬ ਪਰਿਵਾਰਾਂ ਦਾ ਜਿਹੜਾ ਸਭ ਕੁਝ ਉੱਜੜ ਗਿਆ, ਕੱਖ ਨਹੀਂ ਰਿਹਾ ਇਹਨਾਂ ਦੇ ਕੋਲ। ਔਰ ਅੱਜ ਸਾਡਾ ਜਿਹੜਾ ਇਨਸਾਨੀਅਤ ਨਾਤੇ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨਾਂ ਦੇ ਨਾਲ ਖਲੋਈਏ। ਸੋ ਇਹ ਹਾਲਾਤ ਜਿਹੜੇ ਵੇਖ ਕੇ ਇੱਥੋਂ ਦੇ ਇੰਨਾ ਦੁੱਖ ਲੱਗਾ, ਇੰਨਾ ਦੁੱਖ ਲੱਗਾ। ਸੋ ਮੀਡੀਆ ਵਾਲੇ ਭਰਾਵਾਂ ਨੂੰ ਮੇਰਿਆਂ ਨੂੰ ਬੇਨਤੀ ਕਿ ਇੱਥੇ ਆਣ ਕੇ ਇਹਨਾਂ ਦੀ ਸਾਰ ਲਓ, ਇਹਨਾਂ ਦੇ ਨਾਲ ਖਲੋ। ਅੱਜ ਲੋੜ ਹੈ ਇਹਨਾਂ ਪਰਿਵਾਰਾਂ ਨੂੰ ਤੁਹਾਡੀ। ਸੋ ਭਰਾਓ, ਤੁਹਾਡੇ ਜਰੀਏ ਲੋਕਾਂ ਨੇ ਇਹਨਾਂ ਦੀ ਮਦਦ ਕਰ ਦੇਣੀ। ਕਿਤੇ ਨਾ ਕਿਤੇ ਇਨਸਾਨੀਅਤ ਨਾਤੇ ਸਾਡਾ ਫਰਜ਼ ਬਣਦਾ ਕਿ ਹਰ ਇੱਕ ਬੰਦਾ ਜਿਹੜਾ ਜਗਦੀ ਜ਼ਮੀਰ ਵਾਲਾ ਇਹਨਾਂ ਦੇ ਨਾਲ ਖਲੋਵੇ। ਅੱਜ ਜਿਹੜੇ ਹਾਲਾਤ ਨੇ ਇੱਥੋਂ ਦੇ ਇਹਨਾਂ ਪਰਿਵਾਰਾਂ ਦੇ ਔਰ ਪਿੰਡ ਵਾਲੇ ਵਿਚਾਰੇ ਵੀਰ ਜੇ ਕਿਤੇ ਰਾਤ ਨਾ ਨਾਲ ਖਲੋਂਦੇ, ਨਾ ਇੱਥੇ ਆਣ ਕੇ ਕਿਤੇ ਅੱਗ ਬੁਝਾਉਂਦੇ, ਇੱਕ ਦੂਜੇ ਦੀ ਮਦਦ ਕਰਦੇ, ਤੇ ਇੱਥੇ ਜਾਨਾਂ ਵੀ ਚਲੀਆਂ ਜਾਣੀਆਂ ਸੀ ਕਈਆਂ ਦੀਆਂ। ਸੋ ਇਹ ਜਿਹੜੀ ਆਫਤ ਆਈ ਆ, ਔਰ ਜਿਹੜਾ ਇਹ ਪਰਿਵਾਰ ਤੇ ਸੰਕਟ ਆਇਆ ਵਾ, ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ, ਸਾਰੇ ਰਲ ਕੇ ਇਹਨਾਂ ਦੇ ਨਾਲ ਖਲੋਈਏ। ਔਰ ਮੈਂ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਜਿੰਨੀ ਵੀ ਜ਼ਰੂਰਤ ਆ, ਉਸ ਤੋਂ ਜ਼ਿਆਦਾ ਆਣ ਕੇ ਇਹਨਾਂ ਦੀ ਮਦਦ ਕਰੀਏ। ਇਨਸਾਨੀਅਤ ਦੇ ਨਾਤੇ ਆਪਾਂ ਕਿਤੇ ਨਾ ਕਿਤੇ ਅੱਜ ਇਹ ਪਰਿਵਾਰ ਜਿਹੜਾ ਮਹਿਸੂਸ ਕਰ ਰਿਹਾ ਔਰ ਵੇਖ ਰਿਹਾ ਆਲੇ ਦੁਆਲੇ, ਔਰ ਸਾਨੂੰ ਸਾਰਿਆਂ ਨੂੰ ਇਨਸਾਨੀਅਤ ਦੇ ਨਾਤੇ ਇਹਨਾਂ ਦੇ ਨਾਲ ਖਲੋਣਾ ਚਾਹੀਦਾ। ਔਰ
Jagbani ਟੀਵੀ ਲਈ ਮੈਂ ਹਰੀਸ਼ ਬਟਲਾ, rajasansi, ਅੰਮ੍ਰਿਤਸਰ ਸਾਹਿਬ।